ਮਾਂ-ਬਾਪ ਇੰਨਾ ਕਰਜ਼ਾ ਚੱਕੇ ਬੱਚੇ ਨੂੰ, ਕੁੜੀ ਨੂੰ, ਮੁੰਡੇ ਨੂੰ ਵਿਆਹ ਕੇ ਭੇਜਦੇ, ਮੁੰਡੇ ਨੂੰ ਪੜ੍ਹਾਈਆਂ 'ਤੇ ਖਰਚ ਕਰਦੇ, ਅਤੇ ਇਹ ਧੋਖਾ ਦੇਣਾ ਤਾਂ ਇੱਕ ਰੱਬ ਨੂੰ ਧੋਖਾ ਦੇਣਾ ਹੈ।
ਬਾਹਰ ਜਾ ਕੇ ਲੜਕੀਆਂ ਬਦਲ ਜਾਂਦੀਆਂ ਨੇ। ਈਵਨ ਕਿ ਆਪਾਂ ਕਈ ਵਾਰੀ ਏਅਰਪੋਰਟ 'ਤੇ ਵੀ ਦੇਖਿਆ, ਚੂੜੇ ਵਗੈਰਾ ਵੀ ਡਸਟਬਿਨ 'ਚ ਪਾ ਦਿੰਦੀਆਂ ਨੇ।
ਪਹਿਲਾਂ ਤਾਂ ਅਸੀਂ ਗਲਤ ਹੈ, ਜਦੋਂ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ ਤੇ ਅਸੀਂ ਦੂਸਰੇ ਦੇ ਸਿਰ ਪਰ ਰੱਖ ਕੇ ਜਾਣਗੇ। ਹੁਣ ਉਹਦਾ ਕੀ ਪਤਾ ਅਗਲੇ ਦਾ ਕੀ ਮਾਈਂਡ ਹੈ, ਗਾਹਾਂ ਉਹਨਾਂ ਲਾਲਚ ਹੋ ਜਾਣਾ ਪੈਸੇ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਸੋਨੀਆ। ਸੋ ਜਿਵੇਂ ਕਿ ਸਭ ਜਾਣਦੇ ਨੇ, Six Each film ਜੋ ਆ ਜਲਦ ਹੀ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਵਾਲੀ ਆ। ਇਸ ਫਿਲਮ ਦੀ ਜੇ ਆਪਾਂ ਕਹਾਣੀ ਦੀ ਗੱਲ ਕਰੀਏ ਤਾਂ ਇਸ ਫਿਲਮ ਦੀ ਕਹਾਣੀ ਦੇ ਵਿੱਚ ਦਿਖਾਇਆ ਗਿਆ ਕਿ ਕਿਵੇਂ ਇੱਕ ਕੁੜੀ ਜਦੋਂ ਅ, ਬਾਹਰ ਜਾਂਦੀ ਹੈ, ਉਸ ਦੇ ਉੱਤੇ ਮੁੰਡੇ ਵਾਲਿਆਂ ਵੱਲੋਂ ਪੈਸੇ ਲਗਾਏ ਜਾਂਦੇ ਆ ਤੇ ਉਹ ਕਿਵੇਂ ਬਾਹਰ ਜਾ ਕੇ ਮੁੱਕਰ ਜਾਂਦੀ ਹੈ। ਤੇ ਅੱਜ ਅਸੀਂ ਅ, ਮੋਹਾਲੀ ਪਹੁੰਚੇ ਹਾਂ, ਜਿੱਥੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੀ ਇਸ ਟੌਪਿਕ ਦੇ ਉੱਤੇ ਕੀ ਰਾਏ ਹੈ, ਕਿਉਂਕਿ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਹ ਚੀਜ਼ਾਂ ਜੋ ਆ ਕਾਫੀ ਜ਼ਿਆਦਾ ਚੱਲ ਰਹੀਆਂ ਨੇ, ਜਿੱਥੇ ਅ, ਜਦੋਂ ਆਪਾਂ ਦੇਖੀਏ ਤਾਂ ਕੁੜੀਆਂ ਬਾਹਰ ਜਾਂਦੀਆਂ ਤਾਂ ਉਹਨਾਂ ਦੇ ਉੱਤੇ ਮੁੰਡੇ ਪਰਿਵਾਰ ਦੇ ਵੱਲੋਂ ਪੈਸੇ ਲਗਾਏ ਜਾਂਦੇ ਆ, ਤਾਂ ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ। ਤੇ ਕਈ ਵਾਰ ਅਜਿਹਾ ਵੀ ਹੁੰਦਾ ਵੀ ਮੁੰਡੇ ਵੀ ਬਾਹਰ ਜਾ ਕੇ ਮੁੱਕਰ ਜਾਂਦੇ ਆ ਤੇ ਉਹਨਾਂ ਦੇ ਹੋਰਾਂ ਕੁੜੀਆਂ ਦੇ ਨਾਲ ਅਫੇਅਰਸ ਚੱਲ ਰਹੇ ਹੁੰਦੇ ਆ ਤੇ ਇੱਥੇ ਉਹਨਾਂ ਨੇ ਵਿਆਹ ਕਰਵਾਏ ਹੁੰਦੇ ਪੰਜਾਬ ਦੇ ਵਿੱਚ ਤੇ ਬਾਹਰ ਜਾ ਕੇ ਉਹ ਕਿਸੇ ਹੋਰ ਦੇ ਨਾਲ ਰਹਿ ਰਹੇ ਹੁੰਦੇ ਆ। ਜੇਕਰ ਇਸ ਅ, ਇਸ ਦੀ ਗੱਲ ਕੀਤੀ ਜਾਵੇ ਤਾਂ ਅਜਿਹਾ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਜਾਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇੱਕ ਕਾਲਾ ਧੰਦਾ ਬਣ ਚੁੱਕਿਆ ਹੈ ਕਿ ਕਿਵੇਂ ਅ, ਮਾਪੇ ਵੀ ਆਪਣੇ ਨਿਆਣਿਆਂ ਨੂੰ ਵੱਡਾ ਕਰਦੇ ਆ, ਉਹਨਾਂ ਦੇ ਵੱਲੋਂ ਕੁੜੀਆਂ ਨੂੰ ਆਇਲਸ ਕਰਵਾ ਦਿੱਤੀ ਜਾਂਦੀ ਹੈ ਕਿ ਉਹਨਾਂ ਕੋਲ ਪੈਸੇ ਨਹੀਂ ਹੈ ਪਰ ਆਇਲਸ ਕਰਵਾ ਰਹੇ ਆ, ਤਾਂ ਇੱਕ ਹਿਸਾਬ ਦੇ ਨਾਲ ਆਪਣੀਆਂ ਕੁੜੀਆਂ ਨੂੰ ਵੇਚਣ ਵੇਚਣ ਦੀ ਉਹਨਾਂ ਦੇ ਵੱਲੋਂ ਜੋ ਆ ਗੱਲ ਕੀਤੀ ਜਾਂਦੀ ਹੈ ਵੀ ਪੈਸੇ ਲਗਾ ਦਿਓ ਤੇ ਬਾਹਰ ਬੇ- ਭੇਜ ਦਿੱਤਾ ਜਾਵੇ ਉਹਨਾਂ ਨੂੰ। ਤਾਂ ਮੁੰਡੇ ਵਾਲਿਆਂ ਵੱਲੋਂ ਵੀ ਅਜਿਹੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਕਿ ਸਾਡੇ ਮੁੰਡੇ ਕੋਲ ਪਲੱਸ ਟੂ ਹੋ ਗਈ ਹੈ ਪਰ ਉਹਦੇ ਕੋਲ ਆਇਲਸ ਨਹੀਂ ਹੋ ਰਹੀ ਹੈ, ਪਰ ਆਪਾਂ ਪੈਸੇ ਜ਼ਰੂਰ ਲਗਾ ਦੇਵਾਂਗੇ। ਸੋ ਇਹ ਚੀਜ਼ਾਂ ਜੋ ਆ ਅੱਜਕੱਲ੍ਹ ਪੰਜਾਬ 'ਚ ਬਹੁਤ ਸਾਰੀਆਂ ਚੱਲ ਰਹੀਆਂ ਨੇ। ਬਹੁਤ ਸਾਰੇ ਕੇਸਿਸ ਵੀ ਆਏ ਜਿੱਥੇ ਅ, ਮੁੰਡਿਆਂ ਦੇ ਵੱਲੋਂ ਕਰ ਲਏ ਜਾਂਦੇ ਆ ਕਿਉਂਕਿ ਉਹਨਾਂ ਦੀਆਂ ਵਾਈਫਸ ਜੋ ਉਹਨਾਂ ਨੂੰ ਬਾਹਰ ਲੈ ਕੇ ਨਹੀਂ ਜਾਂਦੀਆਂ, ਤਾਂ ਕੁੜੀਆਂ ਦੇ ਵੱਲੋਂ ਵੀ ਅਜਿਹੇ ਕਦਮ ਜੋ ਚੱਕੇ ਜਾਂਦੇ ਆ ਜੇਕਰ ਉਹਨਾਂ ਦਾ ਹਸਬੈਂਡ ਉਹਨਾਂ ਨੂੰ ਬਾਹਰ ਜਾ ਕੇ ਧੋਖਾ ਦੇ ਦਿੱਤਾ ਦੇ ਦਿੰਦਾ ਹੈ। ਤੇ ਅੱਜ ਅਸੀਂ ਅ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਰਾਏ ਜਾਣਾਂਗੇ ਕਿ ਇਸ ਅ, ਜੋ ਟੌਪਿਕ, ਜੋ ਇਹ ਮਸਲਾ ਚੱਲ ਰਿਹਾ ਹੈ, ਇਸ ਦੇ ਉੱਤੇ ਉਹਨਾਂ ਦਾ ਕੀ ਪੱਖ ਆ, ਉਹਨਾਂ ਦੀ ਕੀ ਰਾਏ ਆ, ਉਹਨਾਂ ਦਾ ਕੀ ਨਜ਼ਰੀਆ ਆ। ਸੋ ਤੁਸੀਂ ਕਿਵੇਂ ਵੇਖਦੇ ਹੋ ਵੀ ਜਿਵੇਂ ਅ, ਜਿਹੜੇ ਅੱਜਕੱਲ੍ਹ ਬੱਚੇ ਬਾਹਰ ਜਾਂਦੇ ਆ, ਬਹੁਤ ਵਾਰ ਅਜਿਹਾ ਹੁੰਦਾ ਕਿ ਕੁੜੀਆਂ ਧੋਖਾ ਦੇ ਜਾਂਦੀਆਂ ਬਾਹਰ ਜਾ ਕੇ, ਤੇ ਕਈ ਵਾਰ ਅਜਿਹਾ ਹੁੰਦਾ ਵੀ ਮੁੰਡੇ ਵੀ ਧੋਖਾ ਦੇ ਜਾਂਦੇ ਕੁੜੀਆਂ ਨੂੰ, ਜਿਹੜੀਆਂ ਨੂੰ ਇੱਥੋਂ ਵਿਆਹ ਕੇ ਨਹੀਂ ਲੈ ਕੇ ਜਾਂਦੇ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬਾਰੇ ਜੀ ਮੈਂ ਕਹਿ ਰਿਹਾ ਵੀ ਜੋ ਵੀ ਹੋ ਰਿਹਾ, ਚਾਹੇ ਮੁੰਡਾ ਹੋਏ ਚਾਹੇ ਕੁੜੀ ਹੋਏ, ਜਿਹੜਾ ਧੋਖਾ ਦਿੰਦਾ ਹੈ ਆਪਣੇ ਸਾਥੀ ਨੂੰ, ਉਹ ਗਲਤ ਹੈ।
ਹੂੰ ਹੂੰ
ਧੀਆਂ ਵੀ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਅਤੇ ਮੁੰਡੇ ਵੀ ਸਭ ਦੇ ਸਾਂਝੇ ਹੁੰਦੇ, ਸਭ ਦੇ ਪੁੱਤਰ ਵੀ ਹੁੰਦੇ, ਧੀਆਂ ਵੀ ਹੁੰਦੀਆਂ, ਪਰ ਇੱਕ ਜੀਵਨ ਸਾਥੀ ਨੂੰ ਧੋਖਾ ਦੇਣਾ ਮੈਂ ਤਾਂ ਉਸਨੂੰ ਗਲਤ ਸਮਝਦਾ, ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜਿਵੇਂ ਅ, ਮਤਲਬ ਅ, ਇੱਕ ਧੰਦਾ ਵੀ ਬਣ ਗਿਆ ਅੱਜ ਕੱਲ੍ਹ ਆਪਾਂ ਵੇਖੀਏ ਤਾਂ, ਕਿਉਂਕਿ ਕੁੜੀਆਂ ਦੇ ਘਰ ਦੇ ਕਹਿੰਦੇ ਵੀ ਆਪਾਂ ਕੁੜੀ ਨੂੰ ਆਇਲਸ ਕਰਾ ਦੇਣੀ ਆ, ਪਰ ਸਾਡੇ ਕੋਲ ਬਾਹਰ ਭੇਜਣ ਜੋਗੇ ਪੈਸੇ ਨਹੀਂ ਹੈਗੇ ਆ, ਤੇ ਮੁੰਡੇ ਵਾਲੇ ਐਂ ਸੋਚਦੇ ਆ ਵੀ ਸਾਡਾ ਮੁੰਡਾ ਪੜ੍ਹ ਗਿਆ ਪਰ ਇਹ ਤੋਂ ਆਇਲਸ ਨਹੀਂ ਹੋ ਰਹੀ ਤੇ ਆਪਾਂ ਕੁੜੀ ਦੇ ਉੱਤੇ ਪੈਸੇ ਲਗਾ ਦਾਂਗੇ ਤੇ ਇੱਦਾਂ ਕੁੜੀ ਨੂੰ ਆਪਾਂ ਬਾਹਰ ਭੇਜ ਦਾਂਗੇ, ਫਿਰ ਉਹ ਸਾਡੇ ਮੁੰਡੇ ਨੂੰ ਬੁਲਾ ਲੇਗੀ ਬਾਹਰ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਸਹੀ ਚੀਜ਼ਾਂ ਹੈ ਜਾਂ ਨਹੀਂ ਹੈ? ਕਿਉਂਕਿ ਉਹ ਕੁੜੀਆਂ ਵੀ ਫਿਰ ਬਾਹਰ ਜਾ ਕੇ ਮੁੱਕਰ ਜਾਂਦੀਆਂ ਤੇ ਮੁੰਡੇ ਵੀ ਇੱਥੇ ਫਿਰ ਕਰ ਲੈਂਦੇ ਆ।
ਹਾਂ, ਇਹ ਦੋਨੋਂ ਤਰਫ ਹੈ ਜੀ। ਕੁੜੀਆਂ ਵੀ ਗਲਤ ਕੰਮ ਕਰ ਜਾਂਦੀਆਂ, ਮੁੰਡੇ ਵੀ ਕਈ ਗਲਤ ਕੰਮ ਕਰ ਦਿੰਦੇ।
ਹੂੰ ਹੂੰ
ਕਈ ਮੁੰਡੇ ਵਾਲੇ ਵੀ ਮੁੱਕਰ ਜਾਂਦੇ ਕਿ ਕੁੜੀਆਂ ਵੀ ਮੁੱਕਰ ਜਾਂਦੀਆਂ।
ਜੀ ਜੀ।
ਪਰ ਜਿਹੜੇ ਮਾਂ ਬਾਪ ਆਪਣੇ ਬੱਚਿਆਂ ਨੂੰ ਇੰਨਾ ਪੈਸਾ ਲਾ ਕੇ, ਜ਼ਮੀਨਾਂ ਵੇਚ ਕੇ, ਪੜ੍ਹਾਈ ਕਰਕੇ ਬਾਹਰ ਭੇਜਦੇ, ਚਾਹੇ ਕਿਸੇ ਵੀ ਰੂਪ ਵਿੱਚ ਭੇਜਦੇ, ਸਟੱਡੀ ਬੇਸ ਭੇਜਦੇ ਜਾਂ ਕਿਸੇ ਭੇਜਦੇ, ਉੱਥੇ ਜਾ ਕੇ ਅਗਰ ਕੋਈ ਮੁੰਡਾ ਇੱਥੋਂ ਵਿਆਹ ਕੇ ਲੈ ਗਿਆ ਅਤੇ ਉੱਥੇ ਜਾ ਕੇ ਉਹਨੂੰ ਛੱਡ ਦੇ, ਉਹ ਵੀ ਬੁਰੀ ਗੱਲ ਹੈ।
ਹੂੰ ਹੂੰ ਹੂੰ
ਜੇ ਕੁੜੀ ਇੱਥੋਂ ਚਲੀ ਗਈ ਅਤੇ ਉੱਥੇ ਜਾ ਕੇ ਮੁੰਡੇ ਨੂੰ ਨਾ ਬੁਲਾਏ, ਉਹ ਤਾਂ ਬਹੁਤ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਆਖਿਰ ਜਿਸ ਨੇ ਪੈਸਾ ਲਾਇਆ ਮਾਂ ਬਾਪ ਨੇ, ਉਸਨੇ ਤਾਂ ਹਜ਼ਾਰਾਂ ਲੱਖਾਂ ਰੁਪਏ ਲਾ ਕੇ ਬਾਹਰ ਭੇਜਿਆ, ਅਤੇ ਇਹ ਠੀਕ ਨਹੀਂ ਹੈ ਧੰਦਾ।
ਹੂੰ ਹੂੰ ਹੂੰ
ਵੈਸੇ ਵੀ ਕੋਈ ਰੱਬ ਨੂੰ ਜਾਨ ਦੇਣੀ ਹੈ, ਕੋਈ ਪੈਸਾ ਕੋਈ ਮਾਈ ਬਾਪ ਨਹੀਂ ਹੈ, ਇਨਸਾਨੀਅਤ ਮਾਈ ਬਾਪ ਹੈ।
ਹੂੰ ਹੂੰ ਹੂੰ
ਇਨਸਾਨੀਅਤ ਦੇ ਨਾਤੇ ਇਹ ਜੋ ਕੁਝ ਹੋ ਰਿਹਾ ਗਲਤ ਹੋ ਰਿਹਾ, ਹੋਣਾ ਨਹੀਂ ਚਾਹੀਦਾ।
ਹੂੰ ਅੱਛਾ, ਤੁਹਾਡੇ ਘਰ ਚੋਂ ਕੋਈ ਬਾਹਰ ਗਿਆ?
ਹਾਂ, ਮੇਰਾ ਬੇਟਾ ਬਾਹਰ ਹੈ।
ਉਹ ਵਿਆਹ ਕਰਵਾ ਕੇ ਗਏ ਸੀ?
ਹਾਂ, ਇੱਥੋਂ ਵਿਆਹ ਕੇ ਕਰਾ ਕੇ ਗਿਆ ਸੀ।
ਅੱਛਾ, ਤੇ ਤੁਸੀਂ ਆਲੇ ਦੁਆਲੇ ਆਪਣੀ ਅ, ਜ਼ਿੰਦਗੀ 'ਚ ਅਜਿਹਾ ਕੇਸ ਕੋਈ ਵੇਖਿਆ ਜਦੋਂ ਇੱਥੇ ਅ, ਕੁੜੀਆਂ ਮੁੰਡਿਆਂ ਨੂੰ ਜਾਂ ਮੁੰਡੇ ਕੁੜੀਆਂ ਨੂੰ ਧੋਖਾ ਦੇ ਜਾਂਦੇ ਇਹ ਬਾਹਰ ਜਾਣ ਦੇ ਚੱਕਰ?
ਹਾਂਜੀ। ਹਾਂ, ਮੈਂ ਦੇਖਿਆ ਨਹੀਂ, ਲੇਕਿਨ ਮੈਂ ਅਖਬਾਰਾਂ ਪੜ੍ਹੀਆਂ, ਸੁਣੀਆਂ, ਵੀਡੀਓ ਦੇਖੀਆਂ, ਇਹ ਬਹੁਤ ਬਹੁਤ ਦੇਖ ਰਿਹਾ ਵੀ ਜਿਹੜੀਆਂ ਕੁੜੀਆਂ ਇੱਥੋਂ ਵਿਆਹ ਕਰਕੇ ਚਲੀ ਜਾਂਦੀਆਂ, ਉੱਥੇ ਜਾ ਕੇ ਮੁੱਕਰ ਜਾਂਦੀਆਂ, ਕਿਸੇ ਹੋਰ ਮੁੰਡੇ ਨਾਲ ਚਲੀ ਜਾਂਦੀਆਂ। ਔਰ ਕਈ ਮੁੰਡੇ ਦੇਖਿਆ ਇੱਥੋਂ ਇੱਥੇ ਵਿਆਹ ਕਰਕੇ ਜਾਂਦੇ, ਉੱਥੇ ਜਾ ਕੇ ਕਿਸੇ ਹੋਰ ਕੁੜੀ ਨਾਲ ਕਰਨ ਲੱਗ ਜਾਂਦੇ।
ਹੂੰ
ਇਹ ਗਲਤ ਹੈ, ਇਹ ਠੀਕ ਨਹੀਂ ਹੈ।
ਹੂੰ
ਆਪਣੇ ਜੀਵਨ ਸਾਥੀ ਨੂੰ ਧੋਖਾ ਦੇਣਾ ਇੱਕ ਰੱਬ ਨੂੰ ਧੋਖਾ ਦੇਣਾ ਬਰਾਬਰ ਹੈ।
ਮਾਂ ਪਿਓ ਵੀ ਕਰਜ਼ੇ 'ਚ ਡੁੱਬੇ ਹੁੰਦੇ।
ਮਾਂ ਬਾਪ ਤੇ ਪਹਿਲੇ ਹੀ ਕਹਿ ਦਿੱਤਾ ਮੈਂ ਕਿ ਮਾਂ ਬਾਪ ਇੰਨਾ ਕਰਜ਼ਾ ਚੱਕੇ ਬੱਚੇ ਨੂੰ, ਕੁੜੀ ਨੂੰ, ਮੁੰਡੇ ਨੂੰ ਵਿਆਹ ਕੇ ਭੇਜਦੇ, ਮੁੰਡੇ ਨੂੰ ਪੜ੍ਹਾਈਆਂ 'ਤੇ ਖਰਚ ਕਰਦੇ, ਅਤੇ ਇਹ ਧੋਖਾ ਦੇਣਾ ਤਾਂ ਇੱਕ ਰੱਬ ਨੂੰ ਧੋਖਾ ਦੇਣਾ ਹੈ।
ਹੂੰ ਜੀ।
ਤੁਸੀਂ ਮਾਂ ਕੁੜੀਆਂ ਨੂੰ ਧੋਖਾ ਨਹੀਂ ਦੇ ਰਹੇ, ਮੁੰਡਿਆਂ ਨੂੰ ਧੋਖਾ ਨਹੀਂ ਦੇ ਰਹੇ, ਤੁਸੀਂ ਰੱਬ ਨੂੰ ਧੋਖਾ ਦੇ ਰਹੇ ਹੋ।
ਹੂੰ
ਜਿਹੜਾ ਜੀਵਨ ਸਾਥੀ ਹੈ, ਰੱਬ ਮਹਾਰਾਜ ਦੀ ਹਜ਼ੂਰੀ 'ਚ ਤੁਸੀਂ ਲਾਵਾਂ ਲਾਵਾਂ ਲੈਂਦੇ ਹੋ ਜਾਂ ਜਾਂ ਮੰਦਰ ਲੈਂਦੇ ਹੋ, ਮਸਜਿਦ ਲੈਂਦੇ ਹੋ, ਕਿੱਥੇ ਵੀ ਤੁਸੀਂ ਲਾਵਾਂ ਲੈਂਦੇ ਹੋ, ਉਸ ਰੱਬ ਨੂੰ ਸਾਕਸ਼ਾਤ ਕਰਕੇ ਕਹਿੰਦੇ ਹੋ ਵੀ ਮੈਂ ਇਹਦਾ ਸਾਥ ਜੀਵਨ ਭਰ ਨਿਭਾਵਾਂਗਾ।
ਹੂੰ
ਔਰ ਉੱਥੇ ਜਾ ਕੇ ਜਦ ਤੁਸੀਂ ਇਹ ਕੰਮ ਪੁੱਠੇ ਕੰਮ ਕਰਦੇ ਹੋ ਤਾਂ ਰੱਬ ਵੀ ਤੁਹਾਨੂੰ ਮਾਫ ਨਹੀਂ ਕਰੇਗਾ।
ਜਿਵੇਂ ਅੱਜ ਕੱਲ੍ਹ ਕੁੜੀਆਂ ਬਾਹਰ ਜਾਂਦੀਆਂ, ਮੁੰਡਿਆਂ ਨੂੰ ਧੋਖਾ ਦੇ ਜਾਂਦੀਆਂ ਆ, ਹੈ ਨਾ? ਕਈਆਂ ਤਾਂ ਕੁੜੀਆਂ ਐ ਹੁੰਦੀਆਂ ਵੀ ਅ, ਉਹਨਾਂ ਨੇ ਵਿਆਹ ਕਰਵਾ ਕੇ ਜਾਂਦੀਆਂ ਤਾਂ ਉਹਨਾਂ ਦੇ ਜਿਹੜੇ ਚੂੜੇ ਹੁੰਦੇ ਉਹ ਡਸਟਬਿਨ 'ਚ ਬਾਹਰ ਏਅਰਪੋਰਟਸ ਦੇ ਉੱਤੇ ਮਿਲਦੇ ਆ, ਹੈ ਨਾ? ਉਹ ਮੁੰਡਿਆਂ ਵਾਲੇ ਵੱਲੋਂ ਜੋ ਆ ਪੈਸੇ ਲਗਾਏ ਜਾਂਦੇ, ਉਹਨਾਂ ਨੂੰ ਬਾਹਰ ਭੇਜਿਆ ਜਾਂਦਾ। ਕਈ ਮੁੰਡੇ ਬਾਹਰ ਜਾ ਕੇ ਕੁੜੀਆਂ ਨੂੰ ਡਿਚ ਕਰ ਦਿੰਦੇ ਆ। ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਸੋਚਦੇ ਹੋ?
ਦੇਖੋ, ਅੱਜ ਕੱਲ੍ਹ ਦੇ ਟਾਈਮ 'ਚ ਹੈ ਤਾਂ ਇਹ ਬਹੁਤ ਗਲਤ ਹੈ। ਪੇਰੈਂਟਸ ਆਪਣੇ ਬੱਚੇ ਨੂੰ ਕਿਵੇਂ ਸਟੱਡੀ ਕਰਵਾਉਂਦੇ ਆ, ਕਿਸੇ ਲਾਇਕ ਬਣਾਉਂਦੇ ਆ, ਔਰ ਉਹ ਵਿਚਾਰੇ ਇੰਨਾ ਟਰਸਟ ਕਰਕੇ ਮਤਲਬ ਆਪਣੇ ਬੇਟੇ ਦੀ ਮੈਰਿਜ ਕਰਕੇ ਭੇਜਦੇ ਆ, ਔਰ ਬਾਹਰ ਜਾ ਕੇ ਲੜਕੀਆਂ ਬਦਲ ਜਾਂਦੀਆਂ ਨੇ।
ਹੂੰ ਹੂੰ
ਈਵਨ ਕਿ ਆਪਾਂ ਕਈ ਵਾਰੀ ਏਅਰਪੋਰਟ 'ਤੇ ਵੀ ਦੇਖਿਆ, ਚੂੜੇ ਵਗੈਰਾ ਵੀ ਡਸਟਬਿਨ 'ਚ ਪਾ ਦਿੰਦੀਆਂ ਨੇ। ਪਰ ਅੱਜ ਦੇ ਸੁਸਾਇਟੀ ਲਈ, ਸਮਾਜ ਲਈ ਇਹ ਗਲਤ ਮੈਸੇਜ ਹੈ, because ਪਿੱਛੋਂ ਪੇਰੈਂਟਸ ਲੜਕੇ ਦੇ ਡਿਪਰੈਸ਼ਨ 'ਚ ਆ ਜਾਂਦੇ ਆ, ਲੜਕਾ ਖੁਦ ਡਿਪਰੈਸ਼ਨ 'ਚ ਆ ਜਾਂਦਾ ਹੈ, ਤਾਂ ਬਹੁਤ ਗਲਤ ਹੈ।
ਹੂੰ
ਉਹ ਈਵਨ ਕਿ ਉਹਨਾਂ ਨੂੰ ਇੱਥੋਂ ਤੱਕ ਮਜਬੂਰ ਹੋ ਕੇ ਤੱਕ ਦਾ ਸਟੈਪ ਉਠਾਉਣਾ ਪੈ ਜਾਂਦਾ ਹੈ।
ਹੂੰ
ਪਰ ਲੜਕੀਆਂ ਬਾਹਰ ਜਾ ਕੇ ਡਿਚ ਕਰਦੀਆਂ, ਬਟ ਕਈ ਵਾਰ ਲੜਕੇ ਵੀ ਲੜਕੀਆਂ ਨੂੰ ਟੀਚ ਡਿਚ ਕਰਦੇ ਨੇ ਕਿ ਬਾਹਰ ਜਾ ਕੇ ਬਦਲ ਜਾਂਦੇ ਨੇ ਜਾਂ ਹੋਰ ਉਹਨਾਂ ਦੇ ਅਫੇਅਰਸ ਚੱਲ ਪੈਂਦੇ ਨੇ।
ਹੂੰ ਅਫੇਅਰਸ ਹੁੰਦੇ। ਹਾਂ।
ਤਾਂ ਇਹ ਅੱਜ ਦੀ ਸੁਸਾਇਟੀ ਲਈ, ਸਮਾਜ ਲਈ ਬਹੁਤ ਗਲਤ ਮੈਸੇਜ ਹੈ। ਐਵੇਂ ਹੋਣਾ ਤਾਂ ਨਹੀਂ ਚਾਹੀਦਾ ਕਿ ਇੱਧਰ ਅਗਰ ਲੜਕੀ ਬਾਹਰ ਜਾ ਕੇ ਬਦਲ ਜਾਂਦੀ ਹੈ ਤਾਂ ਇੱਧਰੋਂ ਸਾਰੀ ਫੈਮਿਲੀ ਲੜਕੇ ਦੀ ਬਰਬਾਦ ਹੋ ਜਾਂਦੀ ਹੈ, ਉਹ ਸਾਰੇ ਡਿਪਰੈਸ਼ਨ 'ਚ ਆ ਜਾਂਦੇ ਆ। ਔਰ ਅਗਰ ਲੜ ਲੜਕਾ ਬਦਲ ਜਾਂਦਾ ਤਾਂ ਉਹਨਾਂ ਲਈ ਵੀ, ਸਾਰੇ ਲਈ ਹੈ। ਤਾਂ ਅੱਜ ਦੇ ਟਾਈਮ 'ਚ ਬਹੁਤ ਗਲਤ ਹੈ, ਇਹ ਹੋਣਾ ਨਹੀਂ ਚਾਹੀਦਾ ਐਵੇਂ।
ਹੂੰ ਹੂੰ ਅੱਛਾ, ਅ, ਤੁਸੀਂ ਆਪਣੇ ਆਲੇ ਦੁਆਲੇ ਜਾਂ ਫਿਰ ਕਦੇ ਇੱਦਾਂ ਦਾ ਕੋਈ ਕੇਸ ਸੁਣਿਆ ਜਦੋਂ ਅ, ਜਾਂ ਮੁੰਡਾ ਮੁੱਕਰ ਗਿਆ ਹੋਵੇ ਜਾਂ ਕੋਈ ਕੁੜੀ ਮੁੱਕਰ ਗਈ ਹੋਵੇ?
ਹਾਂ, ਇੱਕ ਟਵੰਟੀ ਫੋਰ ਈਅਰ ਓਲਡ ਲੜਕਾ ਸੀ ਲਵਪ੍ਰੀਤ, ਉਸ ਉਸਨੇ ਹਾਂ ਉਸਨੇ ਵੀ I think ਕੋਈ ਸਟੈਪ ਚੱਕਿਆ ਕਰ ਲਈ ਸੀ, ਲੜਕੀ ਨੇ ਬਾਹਰ ਜਾ ਕੇ ਮਤਲਬ ਉਸਨੂੰ ਡਿਚ ਕਰਤਾ ਸੀ।
ਹਾਂ, ਉਸ ਦਾ ਕੇਸ ਕਾਫੀ ਵਾਇਰਲ ਹੋਇਆ ਸੀ। ਹੂੰ
ਇਹ ਬਹੁਤ ਗਲਤ ਹੈ। ਅੱਜ ਕੱਲ੍ਹ ਲੜਕੇ ਡਿਪਰੈਸ਼ਨ 'ਚ ਆ ਰਹੇ ਹੈ, ਆਪਣੇ ਮਤਲਬ ਉਹਨਾਂ ਦੇ ਪੇਰੈਂਟਸ ਡਿਪਰੈਸ਼ਨ 'ਚ ਆ ਰਹੇ ਹੈ, ਸਹੀ ਨਹੀਂ ਹੈ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਇੱਕ ਧੰਦਾ ਹੀ ਬਣ ਗਿਆ ਵੀ ਨਿਆਣਿਆਂ ਨੂੰ ਬਾਹਰ?
ਧੰਦਾ ਬਣ ਗਿਆ, ਧੰਦਾ ਬਣ ਗਿਆ, ਅੱਜ ਦੇ ਟਾਈਮ 'ਚ ਇਹ ਧੰਦਾ ਬਣ ਗਿਆ, ਬਟ ਜੋ ਨਹੀਂ ਹੋਣਾ ਚਾਹੀਦਾ।
ਹੂੰ
ਦੇਖੋ ਕਿਵੇਂ ਪੇਰੈਂਟਸ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਕਿਸੇ ਲਾਇਕ ਬਣਾਉਂਦੇ ਔਰ ਬਾਅਦ 'ਚ ਸਡਨਲੀ ਇੱਕਦਮ ਇਹ ਸਭ ਹੋ ਜਾਏ, ਬਹੁਤ ਧੱਕਾ ਲੱਗਦਾ।
ਹੂੰ ਹੂੰ
ਹੋਣਾ ਤਾਂ ਨਹੀਂ ਚਾਹੀਦਾ, ਧੰਦਾ ਬਣ ਗਿਆ ਜੋ ਕਿ ਇਹ ਸਭ ਬੰਦ ਹੋਣਾ ਚਾਹੀਦਾ।
ਹੂੰ ਐਕਸ਼ਨ।
ਇਸ 'ਤੇ ਕੋਈ ਕਦਮ, ਐਕਸ਼ਨ ਲੈਣਾ ਚਾਹੀਦਾ।
ਸੋ ਸਾਡੇ ਨਾਲ ਬਾਬਾ ਜੀ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸੁਰਿੰਦਰ ਸਿੰਘ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਉਰੀ ਦਾ ਜੀ, ਪਲਸੌਰੇ, ਚੰਡੀਗੜ੍ਹ ਦਾ।
ਓਕੇ। ਸੋ ਜਿਵੇਂ ਅੱਜ ਕੱਲ੍ਹ ਬੜੇ ਇੱਦਾਂ ਦੇ ਚੀਜ਼ਾਂ ਚੱਲ ਪਈਆਂ ਵੀ ਬੱਚੇ ਬਾਹਰ ਜਾਣਾ ਚਾਹੁੰਦੇ ਆ। ਕਈ ਵਾਰ ਮੁੰਡੇ ਜਦੋਂ ਬਾਹਰ ਜਾਣਾ ਚਾਹੁੰਦੇ ਹੁੰਦੇ ਆ ਤਾਂ ਉਹਨਾਂ ਕੋਲ ਆਇਲਸ ਕਲੀਅਰ ਨਹੀਂ ਹੁੰਦੀ, ਤਾਂ ਮਾਪੇ ਵੀ ਐਂ ਕਰਦੇ ਆ ਵੀ ਅਸੀਂ ਅ, ਕੁੜੀ ਲੱਭ ਲੈਂਦੇ ਆਇਲਸ ਕੀਤੀ ਹੋਈ, ਉਹਨੂੰ ਬਾਹਰ ਭੇਜ ਦਿੰਦੇ ਪੈਸੇ ਲਗਾ ਕੇ, ਫਿਰ ਕੁੜੀ ਉੱਥੇ ਜਾ ਕੇ ਮੁੱਕਰ ਜਾਂਦੀ ਹੈ। ਅਜਿਹੇ ਕੇਸਿਸ ਬਹੁਤ ਹੁੰਦੇ, ਫਿਰ ਮੁੰਡੇ ਕਰ ਲੈਂਦੇ ਆ। ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ?
ਇਹ ਗਲਤ ਹੈ, ਬਿਲਕੁਲ ਇਹ ਗਲਤ ਹੈ। ਜਦੋਂ ਬੱਚੇ ਆਪ ਨਹੀਂ ਕੰਮ ਕਰ ਸਕਦੇ ਹੈਗੇ ਕੋਈ ਅਸੀਂ, ਤੇ ਅਸੀਂ ਦੂਸਰੇ ਪਰ ਦਬਾਅ ਪਾ ਕੇ ਅਸੀਂ ਜਾਣਾ ਚਾਹੁੰਦੇ ਹਾਂ, ਤੇ ਦੱਸੋ ਪਹਿਲਾਂ ਤਾਂ ਅਸੀਂ ਗਲਤ ਹੈ।
ਹੂੰ
ਜਦ ਅਸੀਂ ਕੁਝ ਨਹੀਂ ਕਰ ਸਕਦੇ ਹੈਂ, ਜਦੋਂ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ ਤੇ ਅਸੀਂ ਦੂਸਰੇ ਦੇ ਸਿਰ ਪਰ ਰੱਖ ਕੇ ਜਾਣਗੇ।
ਹੂੰ
ਹੁਣ ਉਹਦਾ ਕੀ ਪਤਾ ਅਗਲੇ ਦਾ ਕੀ ਮਾਈਂਡ ਹੈ, ਗਾਹਾਂ ਉਹਨਾਂ ਲਾਲਚ ਹੋ ਜਾਣਾ ਪੈਸੇ ਦਾ ਹੈਂ।
ਹੂੰ ਹੂੰ ਹੂੰ
ਅੱਜ ਅਸੀਂ ਲਾਲਚ ਕਰਕੇ ਉਹਨੂੰ ਬ- ਬ- ਭੇਜ ਰਹੇ ਹਾਂ ਆਪਣਾ ਪੈਸਾ ਲਾ ਕੇ ਕੁੜੀ ਨੂੰ, ਕੱਲ੍ਹ ਕੁੜੀ ਵਾਲੇ ਗਾਹਾਂ ਉਹਨਾਂ ਨੂੰ ਕੋਈ ਲਾਲਚ ਹੋ ਗਿਆ, ਉਹ ਮੁੱਕਰ ਜਾਣਗੇ।
ਹੂੰ ਹੂੰ
ਦੱਸੋ ਬੰਦਾ ਕੀ ਕਰੇਗਾ ਹੈਂ?
ਹੂੰ ਕਿਹਨਾਂ ਦੀ ਗਲਤੀ ਜ਼ਿਆਦਾ ਲੱਗਦੀ? ਮਾਪਿਆਂ ਦੀ ਗਲਤੀ ਹੈ, ਨਿਆਣਿਆਂ ਦੀ ਗਲਤੀ ਹੈ, ਕਿਹਨਾਂ ਦੀ ਗਲਤੀ ਹੈ?
ਗਲਤੀ ਤਾਂ ਜ਼ਿਆਦਾ ਬੱਚੇ ਦੀ, ਬੱਚੇ ਦਬਾਅ ਪਾਉਂਦੇ ਮਾਂ ਬਾਪ ਪਰ ਜਾਣੇ ਖਾਤਰ, ਫਿਰ ਮਾਂ ਬਾਪ ਨੂੰ ਕਦਮ ਚੱਕਣਾ ਪੈਂਦਾ, ਫਿਰ ਉਹਨਾਂ ਦੇ ਕਰਾਉਣੇ ਆ ਜੋ ਵੀ ਹੈਗਾ ਕਰੋ ਯਾਰ।
ਹਾਂ। ਹੂੰ
ਫਿਰ ਹੁਣ ਬੱਚੇ ਫਿਰ ਬਾਅਦ ਵਿੱਚ ਬੱਚੇ ਫਿਰ ਬਾਅਦ 'ਚ ਪਛਤਾਉਂਦੇ, ਪਹਿਲਾਂ ਸਮਝਦੇ ਨਹੀਂ ਹੈਗੇ ਮਾਂ ਬਾਪ ਦੀ ਬਾਤ ਨੂੰ।
ਹੂੰ
ਜੇ ਮਾਂ ਬਾਪ ਦੀ ਬਾਤ ਪਹਿਲਾਂ ਸਮਝੇ ਵੀ ਹਾਂ ਭਾਈ ਇਹ ਗਲਤ ਹੈ, ਆਪਣੀ ਆਪ ਆਪਣੀ ਕਲੀਅਰ ਕਰੀਏ, ਮਿਹਨਤ ਕਰੀਏ, ਕੁਛ ਵੀ ਕਰੀਏ, ਪੜ੍ਹਾਈ ਕਰ- ਕਰੀਏ ਤੇ ਆਪ ਜਾਈਏ, ਕਿਉਂ ਕਿਸੇ ਦੇ ਸਿਰ ਪਰ ਹੋ ਕੇ ਜਾਈਏ?
ਹੂੰ ਹੂੰ ਹੂੰ
ਜਦੋਂ ਅਸੀਂ ਆਪ ਗਲਤ ਹੋ ਕੇ ਜਾ ਰਹੇ ਹਾਂ, ਕੁੜੀ ਤੋਂ ਗ- ਫਿਰ ਗਲਤ ਤਾਂ ਦੋਏ ਦਵੱਲੇ ਦੇ ਹੋ ਗਏ ਨਾ, ਲਾਲਚੀ ਬਸ ਦੋਨਾਂ ਤੇ ਪੈ ਗਿਆ, ਦੋਨੋਂ ਲਾਲਚ ਵਿੱਚ ਆ ਗਏ।
ਹੂੰ ਹੂੰ ਹੂੰ।
ਹੈਂ।
ਅੱਛਾ, ਤੁ- ਤੁਹਾਡੇ ਘਰ 'ਚ ਕੌਣ ਕੌਣ ਹੈ?
ਸਾਡੇ ਘਰ 'ਚ ਅਸੀਂ ਦੋਏ ਮੀਆਂ ਬੀਬੀ ਹਾਂ, ਇੱਕ ਬੇਟਾ, ਇੱਕ ਨੂੰਹ ਹੈ।
ਹੂੰ। ਉਹਨਾਂ ਨੇ ਕਦੇ ਕਿਹਾ ਨਹੀਂ ਅਸੀਂ ਬਾਹਰ ਜਾਣਾ?
ਨਹੀਂ ਜੀ, ਨਹੀਂ ਨਹੀਂ ਨਹੀਂ, ਹੁਣ ਇੱਥੇ ਹੀ ਕਰ ਵੈਸੇ ਆਪਣਾ।
ਇੱਥੇ ਹੀ।
ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ, ਬਾਹਰ ਜਾਣਾ ਚਾਹੀਦਾ ਜਾਂ ਇੱਥੇ ਹੀ ਰਹਿਣਾ ਚਾਹੀਦਾ ਹੈ?
ਨਹੀਂ ਜੀ, ਜਿਨ੍ਹਾਂ ਦਾ ਉਰੇ ਸਭ ਕੁਛ ਹੈਗਾ, ਉਹ ਵੀ ਜਾ ਕੇ ਹੁਣ ਦੱਸੋ, ਐਡੇ ਐਡੀਆਂ ਪ੍ਰਾਪਰਟੀਆਂ, ਕਰੋੜਾਂ ਅਰਬਾਂ ਦੀਆਂ ਪ੍ਰਾਪਰਟੀਆਂ ਪਈਆਂ, ਹੁਣ ਛੱਡ ਕੇ ਉਹ ਬਾਹਰ ਜਾ ਰਹੇ ਹੈ।
ਹੂੰ। ਹੂੰ। ਹੂੰ।
ਦੱਸੋ ਉਹਨਾਂ ਨੂੰ ਕੀ, ਕਿਹੜੀ ਕੰਮ ਵਾਸਤੇ ਜਾ ਰਹੇ ਹੋ?
ਹੂੰ।
ਪੈਸੇ ਖਾਤਰ ਜਾ ਰਹੇ ਹੈ ਜਾਂ ਪੈਸਾ ਉਹਨਾਂ ਬਸ ਉਰੇ ਨਹੀਂ ਸਾਂਭਿਆ ਜਾਂਦਾ, ਉਹ ਬਾਹਰ ਜਾ ਕੇ ਕੀ ਕਰਨਗੇ?
ਹੂੰ।
ਆਪਣਾ ਦੇਸ਼ ਨੂੰ ਉਹ ਕਰ ਰਹੇ ਹੈ।
ਹੂੰ।
ਹੈਂ, ਉਰੇ ਬੈਠ ਕੇ ਸਭ ਤੋਂ ਪਹਿਲਾਂ ਤਾਂ ਉਰੇ ਜੀ ਪਰ ਨਹੀਂ ਹੋ ਸਕਦਾ, ਨਹੀਂ ਹੈਗੀ ਕੋਈ ਆਪਣਾ ਉਹਨਾਂ ਦਾ ਰੁਜ਼ਗਾਰ, ਕੋਈ ਕਾਰੋਬਾਰ ਹੁੰਦਾ।
ਹੂੰ।
ਚਲੋ ਮੰਨਿਆ ਕੋਈ ਉਹ ਚਲੇ ਗਿਆ, ਉਹ ਠੀਕ ਹੈ, ਜਾਇਜ਼ ਵੀ ਹੈ, ਜਾਣਾ ਵੀ ਚਾਹੀਦਾ।
ਹੂੰ। ਹੂੰ। ਹੂੰ।
ਜਿਹੜਾ ਬੰਦਾ ਹੈ ਘੁੰਮਣ ਫਿਰਨ ਵਾਸਤੇ ਜਾਓ ਜੀ ਬਾਬਾ, ਪ੍ਰਾਪਰਟੀਆਂ ਵਾਲੇ ਜਾਓ, ਫਿਰ ਉਹ ਦੇਖੋ ਬਾਹਰ ਦੀ ਦੁਨੀਆ ਵੀ ਕਿੱਦਾਂ ਦੀ ਹੈ।
ਹੂੰ। ਹੂੰ।
ਹੈਂ, ਹੁਣ ਇੱਦਾਂ ਥੋੜ੍ਹੀ ਵੀ ਜਾ ਕੇ ਚਲੇ ਜਾਓ ਬਾਹਰ ਜਾ।
ਲਾਲਚ ਨਹੀਂ ਕਰਨਾ ਚਾਹੀਦਾ ਆਪਣੇ ਦਮ ਤੇ।
ਲਾਲਚ ਆਪ ਲਾਲਚ ਤਾਂ ਆਪੇ ਵਿੱਚ ਫਸਦੇ ਹੈਂ, ਆਪਣੇ ਲਾਲਚ ਵਿੱਚ ਹੀ ਫਸ ਕੇ ਕੰਮ ਹੁੰਦਾ ਸਾਰਾ, ਗਲਤ ਹੁੰਦਾ ਜੋ ਵੀ ਹੁੰਦਾ।
ਹੂੰ। ਹੂੰ।
ਬਗੈਰ ਲਾਲਚ ਤੇ ਗਲਤ ਕੰਮ ਹੁੰਦਾ ਹੀ ਨਹੀਂ ਕੋਈ ਵੀ।
ਜੀ।
ਹੈਂ, ਲਾਲਚ ਬਸ ਹੋ ਕੇ ਹੀ ਗਲਤ ਹੁੰਦਾ ਹੈ।
ਆਪਣਾ ਕੰਮ ਇੱਥੇ ਕਰਿਆ, ਆਪਣੀ ਗੁਰਪੀਰਾਂ ਦੀ ਧਰਤੀ ਛੱਡ ਕੇ ਆਪਾਂ ਅੰਗਰੇਜ਼ਾਂ ਦੇ ਦੇਸ਼ ਵਿੱਚ ਜਾਣਾ ਅਸੀਂ ਠੀਕ ਨਹੀਂ ਮੰਨਦੇ ਹੈਗੇ।
ਅੱਛਾ।
ਅਸੀਂ ਕਹਿੰਦੇ ਆਪਣੇ ਗੁਰਪੀਰਾਂ ਦੀ ਧਰਤੀ ਹੈ, ਮਿਹਨਤ ਕਰੋ। ਇੱਥੇ ਪੰਜਾਹ ਸੱਠ ਲੱਖ ਲਾ ਕੇ ਉੱਥੇ ਜਾਓਗੇ ਨਾ, ਉਹੀ ਪੰਜਾਹ ਸੱਠ ਲੱਖ ਇੱਥੇ ਲਾਓ, ਆਪਣਾ ਬਿਜ਼ਨਸ ਚੰਗਾ ਚਲਾਓ, ਚੰਗੀ ਕਮਾਈ ਕਰੋ।
ਬਹੁਤ ਕੇਸਿਸ ਆਉਂਦੇ ਆ ਜਿਹਦੇ ਵਿੱਚ ਅ, ਮੁੰਡੇ ਕਰ ਜਾਂਦੇ, ਕੁੜੀਆਂ ਵੀ ਕਰ ਜਾਂਦੀਆਂ ਜਦੋਂ ਅ, ਉਹਨਾਂ ਦਾ ਹਸਬੈਂਡ ਜਾਂ ਵਾਈਫ ਉਹਨਾਂ ਨੂੰ ਬਾਹਰ ਨਹੀਂ ਸੱਦਦੇ ਆ।
ਹੂੰ ਹੂੰ
ਘਰ ਦੇ ਵੀ ਪਰੇਸ਼ਾਨ ਹੁੰਦੇ ਆ, ਡਿਪਰੈਸ਼ਨ 'ਚ ਹੁੰਦੇ, ਕਈਆਂ ਨੇ ਆਪਣੇ ਅ, ਬਹੁਤ ਪੈਸੇ ਲਗਾ ਕੇ ਜਾਂ ਘਰ ਗਿਰਵੀ ਰੱਖ ਕੇ ਉਹਨਾਂ ਨੂੰ ਭੇਜਿਆ ਹੁੰਦਾ।
ਹੂੰ ਬਹੁਤ ਮਜਬੂਰੀਆਂ, ਬੱਚੇ ਮਾਂ ਬਾਪ ਨੂੰ ਇੰਨਾ ਮਜਬੂਰ ਕਰਦੇ ਨੇ ਨਾ, ਉਹਨਾਂ ਨੂੰ ਫਿਰ ਮੌਤ ਤੋਂ ਬਿਨਾਂ ਹੋਰ ਕੋਈ ਰਸਤਾ ਮਿਲਦਾ ਹੀ ਨਹੀਂ ਕੋਈ।
ਸੋ ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ? ਹੂੰ।
ਬੱਚੇ ਕਹਿੰਦੇ ਵੀ ਸਾਨੂੰ ਦੋ ਪੈਸੇ, ਅਸੀਂ ਜਾਣਾ ਨਹੀਂ, ਅਸੀਂ ਮਰੂੰਗੇ, ਨਹੀਂ ਤੁਸੀਂ ਮਰ ਜਾਓ।
ਹੂੰ।
ਫਿਰ ਕੁਛ ਨਾ ਕੁਛ ਤਾਂ ਬੱਚੇ ਨੂੰ ਫਿਰ ਮਾਂ ਬਾਪ ਨੂੰ ਕਰਨਾ ਹੀ ਪੈਂਦਾ। ਫਿਰ ਕਹਿੰਦੇ ਫਿਰ ਮਾਂ ਬਾਪਾਂ ਨੂੰ ਪੁੱਛਦੇ ਨਹੀਂ, ਫਿਰ ਮਾਂ ਬਾਪ ਇੱਥੇ ਰੁਲਦੇ ਫਿਰਦੇ, ਪਿੰਗਲਵਾੜਿਆਂ 'ਚ ਮਾਂ ਬਾਪ ਬੈਠੇ।
ਹੂੰ।
ਫਿਰ ਮਾਂ ਬਾਪਾਂ ਨੇ ਸਾਰੀ ਉਮਰ ਕਮਾਈ ਕਰੀ, ਉਹ ਬੱਚਿਆਂ ਨੂੰ ਦੇਤੀ, ਬੱਚਿਆਂ ਨੇ ਜਾ ਕੇ ਉੱਥੇ ਖੰਡਾਤੀ ਅੰਗਰੇਜ਼ਾਂ ਦੇ ਦੇਸ਼ ਵਿੱਚ ਜਾ ਕੇ। ਇੱਥੇ ਮਾਂ ਬਾਪ ਰੁਲਦੇ, ਉਹ ਪਿੰਗਲਵਾੜਿਆਂ 'ਚ ਬੈਠੇ, ਘਰਾਂ ਨੂੰ ਜੰਦੇ ਲੱਗੇ, ਕੋਠੀਆਂ ਜਿਹੜੀਆਂ ਬਣਾ ਲਈਆਂ ਕਨਾਲਾਂ ਦੀਆਂ, ਉਹਨਾਂ ਨੂੰ ਜੰਦੇ ਲੱਗੇ ਪਏ ਆ।
ਹੂੰ।
ਕਿਆ ਕਰਨਾ ਐਸੀਆਂ ਕਮਾਈਆਂ ਦੇ? ਅਸੀਂ ਤਾਂ ਇਹ ਤੋਂ ਵਿਰੁੱਧ ਅਸੀਂ ਕਹਿੰਦੇ ਵੀ ਆਪਣਾ ਇੱਥੇ ਰਹੋ, ਜਿੱਥੇ ਜੰਮੇ ਪਲੇ ਹੋ, ਉਸੇ ਚੀਜ਼ ਨੂੰ ਸਾਂਭ ਲਓ, ਬਹੁਤ ਕੁਛ ਹੈ।
ਹੂੰ।
ਜਿਹਨਾਂ ਕੋਲ ਇੱਥੇ ਸਭ ਕੁਛ, ਉੱਥੇ ਉਹਨੂੰ ਬਾਹਰ ਜਾਣ ਦੀ ਲੋੜ ਕੋਈ ਨਹੀਂ।
ਹੂੰ।
ਇੰਨਾ ਪੈਸਾ ਲਾਣਾ, ਇੰਨਾ ਪੈਸਾ ਆਪਣੇ ਉਰੇ ਲਾ ਲਓ।
ਅੱਛਾ, ਤੁਸੀਂ ਕਦੇ ਆਪਣੇ ਆਲੇ ਦੁਆਲੇ ਇੱਦਾਂ ਦੇ ਕੇਸਿਸ ਵੇਖੇ ਜਿੱਥੇ ਮਤਲਬ ਅ, ਮੁੰਡੇ ਨਾਲ ਧੋਖਾ ਦੇ ਦਿੱਤਾ ਹੋਵੇ ਬਾਹਰ ਜਾ ਕੇ ਜਾਂ ਫਿਰ ਕੁੜੀ ਨਾਲ ਧੋਖਾ ਦੇ ਦਿੱਤਾ ਹੋਵੇ?
ਬਹੁਤ ਸੁਣਦੇ ਟੀ ਵੀ 'ਚ ਰੋਜ਼ ਸੁਣੀ ਤਾਂ ਰੋਜ਼ ਅਸੀਂ ਇਹੀ ਕੁਛ ਸੁਣਦੇ ਹਾਂ। ਕਦੇ ਕੋਈ ਮੁੰਡਾ ਨਹੀਂ ਬੁਲਾਉਂਦਾ ਕੁੜੀ ਨੂੰ, ਕੋਈ ਕੁੜੀ ਮੁੰਡੇ ਨੂੰ ਨਹੀਂ ਬੁਲਾਉਂਦੀ, ਮੁੰਡਾ ਪੈਸੇ ਲੈ ਕੇ ਭੱਜ ਗਿਆ, ਕੁੜੀ ਪੈਸੇ ਲੈ ਕੇ ਭੱਜ ਗਈ।
ਹੂੰ।
ਬਸ ਇਹੀ ਕੁਛ ਅਸੀਂ ਰੋਜ਼ ਇਹੀ ਟੀਵੀਆਂ 'ਚ ਇਹੀ ਕੁਛ ਸੁਣਦੇ ਹਾਂ ਬਸ।
ਵੀ ਪੰਜਾਬ 'ਚ ਜ਼ਿਆਦਾ ਹੋ ਰਿਹਾ।
ਪੰਜਾਬ 'ਚ ਤਾਂ ਬਹੁਤ ਜ਼ਿਆਦਾ, ਪੰਜਾਬ ਜ਼ਮੀਨਾਂ ਹੋ ਗਈਆਂ ਜ਼ਿਆਦਾ ਮਹਿੰਗੀਆਂ, ਪੈਸਾ ਹੋ ਗਿਆ ਬਹੁਤ ਜ਼ਿਆਦਾ ਲੋਕਾਂ ਕੋਲ, ਸਭ ਬਾਹਰ ਨੂੰ ਦੌੜਦੇ ਆ।
ਹੂੰ। ਹੂੰ।
ਉੱਥੇ ਜਾ ਕੇ ਇਹ ਨਹੀਂ ਪਤਾ ਵੀ ਸਾਨੂੰ ਕਿੰਨੀ ਕੁ ਕਮਾਈ ਕਰਨੀ ਪੈਣੀ। ਇੱਥੇ ਆਪਣਾ ਆਰਾਮ ਨਾਲ ਟੌਰ ਵਿੱਚ ਰਹਿਣੇ, ਪਰ ਉੱਥੇ ਜਾ ਕੇ ਦੁੱਗਣੀ ਕਮਾਈ ਕਰਨੀ ਪੈਂਦੀ ਹੈ ਇੰਨਾ ਪੈਸਾ ਲਾ ਕੇ ਸਾਨੂੰ।
ਤੁਹਾਡੀ ਕੀ ਰਾਏ ਹੈ ਇਸ ਦੇ ਉੱਤੇ?
ਮੈਂ ਤਾਂ ਕਹਿੰਦੀ ਬਿਲਕੁਲ ਨਾ ਜਾਓ, ਬਿਲਕੁਲ ਨਹੀਂ ਜਾਣਾ ਚਾਹੀਦਾ।
ਨਹੀਂ ਜਾਓ।
ਜਿਹਦੇ ਕੋਲ ਇੰਨਾ ਪੈਸਾ ਨਾ, ਆਪਣੀ ਦੁਕਾਨ ਕਰੋ, ਕਾਰੋਬਾਰ ਕਰੋ, ਆਪਣੇ ਆਪ ਬੱਚਿਆਂ ਵਿੱਚ ਰਹੋ, ਪਰਿਵਾਰ ਵਿੱਚ ਰਹੋ।
ਹੂੰ।
ਬਸ ਜੋ ਚੀਜ਼ ਉਰੇ ਆ ਉੱਥੇ ਕਿਤੇ ਸਾਨੂੰ ਮਿਲਣੀ ਨਹੀਂ ਹੈ।
ਜੀ।
ਆਪਣਾ ਘਰ ਛੱਡ ਕੇ ਕਿਤੇ ਨਾ ਜਾਓ ਬਸ।
ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ। ਸੋ ਇੱਥੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿੱਥੇ ਕਈਆਂ ਨੇ ਕਿਹਾ ਵੀ ਮੁੰਡਿਆਂ ਦੀ ਵੀ ਗਲਤੀ ਹੈ ਤੇ ਕਈਆਂ ਨੇ ਕਿਹਾ ਕੁੜੀਆਂ ਦੀ ਗਲਤੀ ਹੈ ਤੇ ਕਈਆਂ ਦੇ ਵੱਲੋਂ ਇਹ ਵੀ ਕਿਹਾ ਗਿਆ ਵੀ ਘਰਦਿਆਂ ਦੀ ਵੀ ਗਲਤੀ ਹੈ, ਕਿਉਂਕਿ ਘਰਦਿਆਂ ਵੱਲੋਂ ਵੀ ਅ, ਜੋ ਆ ਆਪਣੇ ਨਿਆਣਿਆਂ ਨੂੰ ਇਸੇ ਤਰੀਕੇ ਦੇ ਨਾਲ ਅ, ਰੱਖਿਆ ਜਾਂਦਾ ਵੀ ਚਲ ਕੋਈ ਨਾ, ਆਪਾਂ ਪੈਸੇ ਲਗਾ ਕੇ ਤੈਨੂੰ ਬਾਹਰ ਭੇਜ ਦੇਵਾਂਗੇ ਜਾਂ ਵਿਆਹ ਕਰਵਾ ਕੇ ਭੇਜ ਦੇਵਾਂਗੇ। ਤਾਂ ਅ, ਕਈਆਂ ਦਾ ਕਹਿਣਾ ਸੀਗਾ ਕਿ ਬੱਚਿਆਂ ਦੇ ਵੱਲੋਂ ਜ਼ਿੱਦ ਕੀਤੀ ਜਾਂਦੀ ਹੈ ਤਾਂ ਬ- ਜਿਹੜੇ ਮਾਪੇ ਆ ਉਹਨਾਂ ਦੀ ਜ਼ਿੱਦ ਦੇ ਅੱਗੇ ਝੁਕਦੇ ਆ, ਕਿਉਂਕਿ ਬਹੁਤ ਸਾਰੇ ਮਾਪਿਆਂ ਦੇ ਵੱਲੋਂ ਆਪਣੀਆਂ ਜ਼ਮੀਨਾਂ ਵੇਚੀਆਂ ਜਾਂਦੀਆਂ ਨੇ, ਗਿਰਵੀ ਰੱਖੀਆਂ ਜਾਂਦੀਆਂ ਨੇ ਤੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਆ ਤੇ ਕਈ ਅ, ਅ, ਵਿਆਹ ਕਰਵਾ ਕੇ ਨੂੰਹਾਂ ਨੂੰ ਬਾਹਰ ਭੇਜਦੇ ਆ ਤੇ ਇੱਥੇ ਉਹਨਾਂ ਦੇ ਨਾਲ ਧੋਖਾ ਹੋ ਜਾਂਦਾ ਤੇ ਬਹੁਤ ਔਖਾ ਹੋ ਜਾਂਦਾ ਉਹਨਾਂ ਦੇ ਨਾਲ ਰਹਿਣਾ। ਤੁਹਾਡਾ ਕੀ ਨਜ਼ਰੀਆ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।